ਨਹੀਂ ਮਰਦੇ, ਦੇਖ ਲਿਆ ਅਜਮਾ ਕੇ ਆਸ਼ਕ ਨਹੀਂ ਮਰਦੇ।
ਦੇਖ ਲਿਆ ਅਜਮਾ ਕੇ ਆਸ਼ਕ ਨਹੀਂ ਮਰਦੇ।
ਮੈਂ ਤਾਂ ਦੇਖ ਲਿਆ ਅਜਮਾ ਕੇ ਆਸ਼ਕ ਨਹੀਂ। ਬਾਈ ਸਖੀ ਚੱਲ ਵੇਖਣ ਚੱਲੀਏ, ਬਾਈ ਸਖੀ ਚੱਲ ਵੇਖਣ ਚੱਲੀਏ, ਜਿੱਥੇ ਆਸ਼ਕ ਸੂਲੀ ਚੜ੍ਹ, ਓ ਚੜ੍ਹਦੇ ਚੜ੍ਹਦੇ ਕਰਨ ਮਜਾਜਾਂ ਮਰਨੋਂ ਮੂਲ ਨਾ। ਓ ਚੜ੍ਹਦੇ ਚੜ੍ਹਦੇ ਕਰਨ ਮਜਾਜਾਂ ਮਰਨੋਂ ਮੂਲ ਨਾ। ਕਬੀਰ ਸੰਤ ਮੋਏ ਕਿਆ ਰੋਈਐ, ਕਬੀਰ ਸੰਤ ਮੋਏ ਕਿਆ ਰੋਈਐ, ਜੋ ਆਪਣਾ ਗ੍ਰਹਿ ਰੋਵੋ ਸਾਕਤ ਵਾਪਰੇ, ਜੋ ਹਰ ਕਾ ਹਰ ਬਕਾਏ। ਮਾਨਯੋਗ ਸਤਸੰਗੀਓ, ਸੁਭਾਗੀਆਂ ਘੜੀਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣ ਦੀਆਂ ਪ੍ਰਾਪਤ ਹੋਈਆਂ। ਬਾਣੀ ਦੀ ਪੰਕਤੀ ਹੈ, ਸਾਈ ਘੜੀ ਸੁਲੱਖਣੀ ਸ਼ਹੁ ਨਾਲ ਵਿਹਾਵਾ ਸ਼ਹੁ ਕਹਿੰਦੇ ਮਾਲਕ ਨੂੰ। ਕਹਿੰਦੇ ਸਾਰੀ ਉਮਰ ਦੇ ਵਿੱਚੋਂ ਜ਼ਿੰਦਗੀ ਉਹ ਚੰਗੀ ਹੈ ਜਿਹੜੀ ਮਾਲਕ ਦੇ ਨਾਲ ਬਤੀਤ ਹੁੰਦੀ ਹੈ। ਬਾਣੀ ਦੀ ਪੰਕਤੀ ਹੈ, ਜਿਨ ਕੇ ਚਿੱਤ ਕਠੋਰ ਹੈ, ਇੱਕ ਬੰਦੇ ਉਹ ਆ ਜਿਨ੍ਹਾਂ ਦੇ ਹਿਰਦੇ ਪੱਥਰ ਵਰਗੇ, ਉਹਨਾਂ ਦਾ ਚਿੱਤ ਨਹੀਂ ਕਰਦਾ ਗੁਰੂ ਕੋਲੇ ਬੈਠਣ। ਜਿੰਨੇ ਬੰਦਿਆਂ ਦਾ ਹਿਰਦਾ ਪੱਥਰ ਵਰਗਾ ਹੋ ਜਾਏ ਨਾ, ਉਹ ਪਾਸੇ ਲੰਘੀ ਜਾਣਗੇ, ਖੜ੍ਹੇ ਰਹਿਣਗੇ, ਪਰ ਗੁਰੂ ਕੋਲੇ ਬੈਠਣ ਨੂੰ ਚਿੱਤ ਨਹੀਂ ਕਰਦਾ। ਬਾਣੀ ਦੀ ਪੰਕਤੀ ਹੈ, ਜਿਨ ਕੇ ਚਿੱਤ ਕਠੋਰ ਹੈ, ਬਹੈ ਨਾ ਸਤਿਗੁਰ ਪਾਸ। ਕਹਿੰਦੇ ਜਦੋਂ ਹਿਰਦਾ ਪੱਥਰ ਵਰਗਾ ਹੋ ਜੇ ਨਾ, ਤੇ ਉਦੋਂ ਗੁਰਦੁਆਰੇ ਜਾ ਕੇ ਵੀ ਨੁਕਸ ਹੀ ਕੱਢੂਗਾ, ਲਾਹਾ ਨਹੀਂ ਲੈਣਾ। ਇਹ ਪੱਥਰ ਵਰਗੇ ਹਿਰਦੇ ਦੀ ਨਿਸ਼ਾਨੀ ਹੈ। ਚੰਗੇ ਹਿਰਦੇ ਦੀ ਕੀ ਨਿਸ਼ਾਨੀ ਹੈ? ਚੰਗੇ ਹਿਰਦੇ ਦੀ ਨਿਸ਼ਾਨੀ ਹੈ ਨੇਤਰੀ ਸਤਿਗੁਰ ਵੇਖਣਾ, ਅੱਖਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨਾ, ਕੰਨਾਂ ਦੇ ਨਾਲ ਸੁਣਨਾ, ਜੀਭ ਦੇ ਨਾਲ ਰੱਬ ਦਾ ਨਾਮ ਲੈਣਾ, ਬੁੱਧੀ ਦੇ ਨਾਲ ਵਿਚਾਰਨਾ। ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਣਨਾ
ਗੁਰ ਨਾਉ।
ਆਪਾਂ ਪੰਕਤੀ ਪੜ੍ਹੀ, ਰਤੇ ਸੇਈ ਜੇ ਮੁਖ ਨਾ ਮੁੜਨ। ਮੇਰਾ ਕਹਿਣ ਦਾ ਮਤਲਬ ਹੈ, ਰੱਬ ਦੇ ਆਸ਼ਿਕ ਦੀਆਂ ਨੌ ਨਿਸ਼ਾਨੀਆਂ। ਆ ਜਿਹੜੇ ਲੋਕ ਗੰਦ 'ਚ ਲੱਤਾਂ ਮਾਰਦੇ, ਇਹਨਾਂ ਨੂੰ ਨਹੀਂ ਬਾਣੀ ਨੇ ਆਸ਼ਿਕ ਕਿਹਾ। ਆ ਜਿਹੜੇ ਗੰਦ 'ਚ ਲੱਤਾਂ ਮਾਰਦੇ ਆ, ਇਹ ਥੋੜ੍ਹੋ ਆ, ਇਹ ਤਾਂ ਨਲਾਇਕ ਆ। ਇਹ ਤਾਂ ਉਹ ਲੋਕ ਆ ਜਿਹੜੇ ਮਾਂ ਪਿਓ ਦੀ ਇੱਜ਼ਤ ਨੂੰ ਰੋਲਦੇ ਆ। ਰੱਬ ਨਾਲ ਪਿਆਰ ਕਰਨ ਵਾਲੇ ਬੰਦੇ ਦੀਆਂ ਨੌ ਨਿਸ਼ਾਨੀਆਂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਆ ਸ਼ਬਦ ਦੇ ਤੀਜੇ ਪਦੇ 'ਚ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਗੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ, ਪਿਆਰੇ ਦੀਆਂ, ਰੱਬ ਦੇ ਆਸ਼ਿਕ ਦੀਆਂ ਨਿਸ਼ਾਨੀਆਂ।
ਨੀਂਦ ਨਾ ਆਵੇ।
ਮੋਹਿ ਰੈਣ ਨਾ ਵਿਹਾਵਾ, ਨੀਂਦ ਨਾ ਆਵਾ, ਬਿਨ ਦੇਖੇ ਗੁਰ
ਦਰਬਾਰੇ ਜੀ।
ਇਹਨਾਂ ਦਿਨਾਂ ਨੂੰ ਇਤਿਹਾਸਕਾਰ ਕਹਿਰ ਦੇ ਦਿਨ ਮੰਨਦੇ ਆ। ਆਪਾਂ ਨੱਚਦੇ ਟੱਪਦੇ ਫਿਰਦੇ ਆ, ਆਪਾਂ ਨੂੰ ਰੱਬ ਹੀ ਨਹੀਂ ਚੇਤੇ। ਆਪਾਂ ਉਹ ਬੰਦੇ ਆ ਜਿਨ੍ਹਾਂ ਦੇ ਬੰਦਿਆਂ ਦੇ ਰੱਬ ਨਹੀਂ ਚੇਤੇ। ਰੱਬ ਚੇਤੇ ਕਿਉਂ ਨਹੀਂ ਆਪਣੇ? ਆ ਸ਼ਹੀਦਾਂ ਦੇ ਦਿਨ ਆ, ਇਹਨਾਂ ਦਿਨਾਂ ਦੇ ਵਿੱਚ 7-7 ਸਾਲ ਦਿਆਂ ਨੂੰ ਨੀਹਾਂ 'ਚ ਚਿਣਿਆ ਹੋਇਆ, ਆਪਣੇ ਚੇਤੇ ਨਹੀਂ, ਆਪਾਂ ਸਿੱਖਾਂ ਦੇ ਘਰੇ ਜਨਮ, ਜਨਮ ਆਪਣਾ ਸਿੱਖਾਂ ਦੇ ਘਰੇ ਆ ਤੇ ਮੂੰਹ ਕੱਢੀ ਫਿਰਦੇ ਆ ਵੀ ਅਸੀਂ ਸਿੱਖ ਹੈ। ਮੈਨੂੰ ਦੱਸੋ, ਕਿਸੇ ਦੇ ਘਰੇ ਗੱਲ ਚੱਲੀ ਆ? ਪੁੱਤ, ਆਹ ਦਿਨ ਕਿੱਡੇ ਕਹਿਰ ਦੇ ਆ, ਦਸਵੇਂ ਪਾਤਸ਼ਾਹ ਦੇ ਪੁੱਤ ਨੀਹਾਂ 'ਚ ਚਿਣੇ, ਦਸਵੇਂ ਪਾਤਸ਼ਾਹ ਦੇ ਸਾਹਮਣੇ ਪੁੱਤ ਸ਼ਹੀਦ ਹੋ ਗਏ। ਕਿਸੇ ਘਰ 'ਚ ਦੀ ਗੱਲ ਕਿਸੇ ਦੇ ਚੇਤੇ ਹੀ ਨਹੀਂ, ਨਾ ਕਿਸੇ ਸੰਤਾਂ ਦੇ ਚੇਤੇ, ਨਾ ਗੁਰਦੁਆਰੇ ਦੀ ਕਮੇਟੀ ਦੇ ਚੇਤੇ, ਨਾ ਪ੍ਰਧਾਨਾਂ ਨੂੰ ਨਹੀਂ ਚੇਤੇ, ਪਤਾ ਹੀ ਨਹੀਂ ਵੀ ਦਿਹਾੜਾ ਕਿਹੜਾ। ਕਿੱਡਾ ਕਹਿਰ ਦਾ ਦਿਨ ਹੋਣਾ ਹੈ ਜਦੋਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਤੇ ਮਾਤਾ ਗੁਜਰ ਕੌਰ ਦੀ ਲਾਸ਼ ਪਈ ਹੋਈ, ਤਿੰਨ ਲਾਸ਼ਾਂ ਕਹਿ ਲੈਣੀਆਂ, ਕਿੱਡਾ ਕਹਿਰ ਦਾ ਦਿਨ ਹੋਣਾ। ਸਾਧ ਸੰਗਤ, ਜਦੋਂ ਕਈ ਵਾਰੀ ਆਪਾਂ ਇਹੋ ਜਿਹੇ ਸ਼ਹੀਦੀ ਦਿਹਾੜਾਂ ਤੇ ਟਿਊਨਾਂ ਕੱਢਦੇ ਆ ਰਿਕਾਰਡਾਂ ਦੀਆਂ, ਉਦੋਂ ਸ਼ਰਮ ਨਾਲ ਬੰਦਾ ਮਰ ਜਾਂਦਾ ਵੀ ਇਹ ਕੀਰਤਨ ਹੈ। ਸੰਤ ਬਾਬਾ ਈਸਰ ਸਿੰਘ ਜੀ ਨੇ 50 ਸਾਲ ਕੀਰਤਨ ਕੀਤਾ ਹੈ ਰਾਣਾ ਸਾਹਿਬ ਵਾਲਿਆਂ ਨੂੰ। ਉਹਨਾਂ ਨੇ ਚੌਥੀ ਸੁਰ ਨਹੀਂ ਲਾਈ, ਤਿੰਨਾਂ ਸੁਰਾਂ ਦੇ ਕੀਰਤਨ ਕੀਤਾ। ਤੀਜਾ ਚਿਮਟਾ ਨਹੀਂ ਵਜਾਇਆ, ਦੂਜਾ ਮਾਈਕ ਨਹੀਂ ਰੱਖਿਆ। 50 ਸਾਲ, 67 ਸਾਲ ਕੀਰਤਨ ਕੀਤਾ ਉਹ ਸਿਉਲੇ ਵਾਲੇ ਸੰਤਾਂ ਨੇ।
ਇਸੇ ਤਰ੍ਹਾਂ ਉਹਨਾਂ ਨੇ ਇਹ ਕੀਰਤਨ ਨੂੰ ਬਰਕਰਾਰ ਰੱਖਿਆ। ਸੰਤ ਬਾਬਾ ਅਤਰ ਸਿੰਘ ਜੀ ਨੇ ਬਾਜਾ ਨਹੀਂ ਵਜਾਇਆ, ਉਹ ਮਹਾਰਾਜ ਦੀ ਤਾਬਿਆ ਬਹਿੰਦੇ ਸੀ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਨੇ, ਉਹਨਾਂ ਨੇ ਤਾਬਿਆ ਨਹੀਂ ਵਜਾ, ਤਾਬਿਆਂ 'ਚ ਬੈਠਾ ਕਰਦੇ, ਬਾਜਾ ਨਹੀਂ ਵਜਾਇਆ। ਪਰ ਜਦੋਂ ਉਹਨਾਂ ਨੂੰ ਲੋਰ ਆਉਂਦੀ, ਜੋਟਕਾਂ ਦਾ ਸ਼ਬਦ ਪੜਿਆ। ਇਹਨੂੰ ਜੋਟਕਾਂ ਦੇ ਸ਼ਬਦ ਹੈ, ਇਹਨਾਂ ਨੂੰ ਜੋਟਕਾਂ ਦੇ ਸ਼ਬਦ ਕਹਿੰਦੇ। ਕਈ ਕਹਿੰਦੇ ਸਿੱਧਾ ਕੀਰਤਨ ਤੇ ਪੁੱਠਾ ਕਿਹੜਾ ਹੁੰਦਾ? ਇਹ ਬਾਬੇ ਬੁੱਢੇ ਤੋਂ ਚੱਲੇ ਵੇ ਆ, ਇਹ ਨਾ ਸੋਚੋ ਵੀ ਫਲਾਣੇ ਸੰਤ ਨੇ ਚਲਾਤੇ। ਕਈ ਕਹਿੰਦੇ ਜੀ ਫਲਾਣੇ ਸੰਤਾਂ ਨੇ ਚਲਾਇਆ। ਨਹੀਂ, ਇਹ ਬਾਬੇ ਬੁੱਢੇ ਤੋਂ ਇਹ ਜੋਟਕਾਂ ਦੇ ਸ਼ਬਦ ਚੱਲਦੇ। ਚਾਰ ਚੌਕੀਆਂ ਨਿਕਲਦੀਆਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹਨੂੰ ਗੁਰੂ ਸਾਹਿਬ ਨੇ ਬਾਬੇ ਬੁੱਢੇ ਨੂੰ ਕਿਹਾ, ਬੁੱਢਾ ਤੇਰੀ ਚੌਕੀ 'ਚ ਅਸੀਂ ਹਾਜ਼ਰ ਹੋਇਆ ਕਰਾਂਗੇ। ਜਦੋਂ ਚੌਕੀ ਨਿਕਲਦੀ ਆ, ਸੰਗਤਾਂ ਉੱਠ ਕੇ ਖੜੀਆਂ ਹੋ ਹੁੰਦੀਆਂ। ਮੈਂ ਗੁਰੂ ਦਾ ਵਚਨ ਕੀਤਾ, ਮੇਰਾ ਕਹਿਣ ਦਾ ਮਤਲਬ ਹੈ ਕਹੇ ਦਾ ਸੀਨ ਹੈ। ਜਦੋਂ ਸਾਧ ਸੰਗਤ ਟੋਡਰਮਲ ਸੇਠ ਨੂੰ ਪਤਾ ਲੱਗਿਆ, ਆਪ ਭਵਾਨੀਗੜ੍ਹ ਦੇ ਨੇੜੇ ਘਾਘਰੇ ਪਿੰਡ ਉੱਥੇ ਰਹੇ ਨਾਲ, ਕਾਹਦਾ ਪਤਾ ਲੱਗਿਆ ਬਈ ਦਸਵੇਂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਤੇ ਬਜ਼ੁਰਗ ਮਾਂ ਗ੍ਰਿਫਤਾਰ ਹੋ ਗਈ ਹੋਵੇ ਨਾ, ਤੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਨਾ ਜਿਵੇਂ।